ਜਿਹੜਾ ਜਿਹੜਾ ਮੌਸਮ ਹੈ ਉਹਦੇ ਵਿੱਚ ਵੀ ਸਾਰੇ ਪ੍ਰੈਸ ਦੇ ਸਾਡੇ ਸਾਥੀ ਉੱਥੇ ਆਏ ਨੇ ਬਟਾਲਾ ਪੁਲਿਸ ਵੱਲੋਂ ਜਿੱਥੇ ਸਾਰਿਆਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਫੀਚਰ ਇਸ ਟਾਈਮ ਦੇ ਉੱਤੇ ਫਲਡਸ ਦੇ ਰਿਲੇਟਿਡ ਬਹੁਤ ਮਾਰ ਪਈ ਹੋਈ ਹੈ ਤੇ ਉੱਥੇ ਸਾਡੀਆਂ ਸਾਰੀਆਂ ਟੀਮਸ ਕੰਮ ਕਰ ਰਹੀਆਂ ਨੇ ਜਿਹੜੇ ਫਲਡ ਦੇ ਰੀਲੀਫ ਦੇ ਸੰਬੰਧੀ ਇਹਦੇ ਨਾਲ ਨਾਲ ਹੀ ਜਿਹੜਾ ਸਾਡਾ ਪੁਲਿਸ ਦਾ ਕੰਮ ਹੈ ਜਿਹੜਾ ਸਾਡਾ ਕ੍ਰਾਈਮ ਡਿਟੈਕਸ਼ਨ ਦਾ ਕੰਮ ਹੈ ਉਹਦੇ ਵਿੱਚ ਅੱਜ ਅਸੀਂ ਤਿੰਨ ਇਨਸੀਡੈਂਟਸ ਜਿਹੜੇ ਨੇ ਉਹ ਉੱਥੇ ਬਰੀਫ ਕਰਾਂਗੇ ਤੁਹਾਨੂੰ ਸਬ ਤੋਂ ਵੱਡੋ ਮੈਂ ਦੱਸਣਾ ਚਾਹਨਾ ਹੈ ਕਿ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੇ ਵਿੱਚ ਸ਼ਿਵਾਲਿਕ ਸਰੀਆਂ ਵਾਲੀ ਜਿਹੜੀ ਸ਼ਾਪ ਹੈ ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲੋਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਨੇ ਰਾਤ ਦੇ ਸਮੇਂ 9-10 ਵਜੇ ਦੇ ਅਰਾਊਂਡ ਜਿਹੜੀ ਸ਼ਾਪ ਸੀਗੀ ਉਹਦੇ ਸ਼ਟਰ ਦੇ ਉੱਤੇ ਆ ਕੇ ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ ਉਸ ਦੀ ਇੱਕ ਵੀਡੀਓ ਬਣਾਈ ਗਈ ਦੋਸ਼ੀਆਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਕ ਸੀਗਾ ਉਹਨੂੰ ਉਹ ਵੀਡੀਓ ਸੈਂਡ ਕਰਕੇ ਉਤੋਂ ਫਰौती ਮੰਗੀ ਗਈ। ਜ਼ਿਕਰ ਹੋ ਗਿਆ ਕਿ ਜਿਹੜਾ ਮਦਈ ਹੈ ਉਹਦੇ ਕੋਲੋਂ ਡੋਨੀਬਲ ਤੇ ਇਹ ਅਮਰ ਖਬੇ ਰਾਜਪੂਤਾ ਜਿਹੜਾ ਦੋ ਲੋਸ਼ੀ ਨੇ ਜਿਹੜੇ ਬਾਹਰਲੇ ਮੁਲਕ ਵਿੱਚ ਬੈਠੇ ਹੋਏ ਨੇ ਇਹਨਾਂ ਵੱਲੋਂ ਆਪਣੇ ਗੁਰਗਿਆ ਰਾਹੀਂ ਉੱਥੇ ਫਾਇਰਿੰਗ ਕਰਾਈ ਗਈ ਸੀਗੀ ਤੇ ਉਹਨਾਂ ਕੋਲੋਂ ਫਰौती ਮੰਗੀ ਗਈ ਸੀਗੀ ਇਸ ਦੇ ਉੱਤੇ ਪਹਿਲਾਂ ਮੁਕੱਦਮਾ ਵੀ ਉਹਨਾਂ ਉੱਤੇ ਦਰਜ ਹੈ 134 ਨੰਬਰ ਮੁਕੱਦਮਾ ਸੀਗਾ 27 2025 ਦਾ ਥਾਣਾ ਸਿਟੀ ਦੇ ਵਿੱਚ ਦਰਜ ਹੈਗਾ ਉਸ ਤੋਂ ਬਾਅਦ ਉਹਨਾਂ ਨੇ ਫਾਇਰਿੰਗ ਇਨਸੀਡੈਂਟ ਕਰਵਾਇਆ ਉਹਦੀ ਵੀਡੀਓ ਬਣਾਈ ਤੇ ਫਿਰ ਤੋਂ ਉਹਨਾਂ ਨੂੰ ਜਿਹੜੀ ਇਹ ਧਮਕੀ ਭਰੀ ਕਾਲ ਕੀਤੀ ਜਿਹਦੇ ਉੱਤੇ ਮੁਕੱਦਮਾ ਨੰਬਰ 255 ਜਿਹੜਾ 26 ਅਤੂ ਇਹ ਥਾਰਾ ਸਿਵਲ ਲੇਗ ਵਿੱਚ ਰਜਿਸਟਰ ਕੀਤਾ ਗਿਆ ਇਹ ਇਸ ਮੁਕਦਮੇ ਨੂੰ ਟ੍ਰੇਸ ਕਰਨ ਵਾਸਤੇ ਸਾਡੀ ਸੀਆਈਏ ਦੀਆਂ ਟੀਮ ਸਾਡੀਆਂ ਜਿਹੜੀਆਂ ਡੀਐਸਪੀ ਸਬਡਿਵੀਜ਼ਨ ਸਿਟੀ ਸਰਜੀਵ ਜੀ ਉਹਨਾਂ ਦੀਆਂ ਟੀਮ ਸਾਰੀਆਂ ਇਕਜੁੱਟ ਹੋ ਗਈਆਂ ਤੇ ਦੱਸਣੀ ਇਹ ਗੱਲ ਇਹ ਹੈ ਕਿ 48 ਘੰਟੇ ਦੇ ਵਿੱਚ ਹੀ ਅਸੀਂ ਜਿਹੜੇ ਇਹਦੇ ਦੋ ਦੋਸ਼ੀ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਤੇ ਉਸ ਤੋਂ ਬਾਅਦ ਉਹ ਇਹ ਦੋਸ਼ੀ ਜਿਹੜੇ ਨੇ ਦੋਨੋਂ ਅਰੈਸਟ ਕਰ ਲਏ ਨੇ ਇਹ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦਾਲਮ ਹੈ ਤੇ ਦੂਸਰੇ ਦਾ ਨਾਮ ਸੰਦੀਪ ਸਿੰਘ ਉਰਫ ਚੀਪਾ ਪੁੱਤਰ ਦਵਿੰਦਰ ਸਿੰਘ ਜੋ ਇਹ ਵੀ 달ਮ ਦਾ ਰੈਡ ਵਾਲਾ ਇਹ ਦੋਨੋਂ ਦੋਸ਼ੀ ਅਰੈਸਟ ਕਰ ਲਏ ਗਏ ਨੇ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਤੋਂ ਜਿਹੜਾ ਬਾਈਕ ਹੈ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ ਉਹ ਰਿਕਵਰ ਕਰ ਲਿਆ ਗਿਆ ਜਿਹੜਾ ਇਹਨਾਂ ਵੈਪਨ ਹੈ ਉਹ ਇਹਨਾਂ ਨੇ ਅੱਗੇ ਆਪਣੇ ਸਾਥੀਆਂ ਨੂੰ ਦੇ ਦਿੱਤਾ ਸੀਗਾ ਉਹ ਇਹ ਰਿਕਵਰ ਕਰਨਾ ਬਾਕੀ ਹੈ ਦੱਸਣੀ ਉਹ ਗੱਲ ਇਹ ਹੈ ਕਿ ਇਹ ਦੋਨੋਂ ਵਿਅਕਤੀ ਜਿਹੜੇ ਨੇ ਅਮਰ ਖੰਦੇ ਰਾਜਪੂਤਾ ਤੇ ਡੋਮੀਬਾਲ ਦੇ ਕਹਿਣ ਦੇ ਉੱਤੇ ਇਹਨਾਂ ਨੇ ਉੱਥੇ ਫਾਇਰਿੰਗ ਇਨਸੀਡੈਂਟ ਕੀਤੇ ਸੀਗੇ ਤੇ ਬਟਾਲਾ ਪੁਲਿਸ ਨੇ ਬੜੀ ਮੁਸਤਕਬਦੀ ਦੇ ਨਾਲ ਇਹ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਨੂੰ ਅਰੈਸਟ ਕਰਨਾ ਇਸੇ ਮੰਦੀ ਜਿਹੜੀ ਇਹ ਮੇਰੇ ਵੀਡੀਓ ਕਲਿੱਪ ਜਿਹੜੀ ਉਸ ਮਤਈ ਨੂੰ ਪੇਛ ਕੇ ਡਰਾਇਆ ਤਮਕਾਇਆ ਸੀਗਾ ਉਹ ਅਸੀਂ ਤੁਹਾਨੂੰ ਸ਼ੇਅਰ ਕਰਦੇ ਆ ਕਿ ਉਹ ਇਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਸੀਗੀ ਜ਼ਿਕਰ ਹੀ ਹੋ ਗਏ ਹੈ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ ਹੈਬਿਚੁਅਲ ਅਫੈਂਡਰਸ ਨੇ ਇਹਦੇ ਵਿੱਚੋਂ ਜਸਵੰਦਰ ਸਿੰਘ ਜਿਹੜੀ ਉਮਰ 50 ਸਾਲ ਹੈ ਇਹਦੇ ਉੱਤੇ 6 ਮੁਕਦਮੇ ਆਲਰੇਡੀ ਦਰਜ ਨੇ 5 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਜੋ ਕਿ ਬਟਾਲਾ ਜਨਰੇ ਦੇ ਵਿੱਚ ਬਖੋ ਖਾੜਿਆ ਦੇ ਵਿੱਚ ਰਜਿਸਟਰ ਨੇ ਤੇ ਇੱਕ ਕੇ ਦੇ ਉੱਤੇ 스내ਚਿੰਗ ਦਾ ਪਰਨਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਸੰਦੀਪ ਸਿੰਘ ਹੈ ਉਹਦੇ ਉੱਤੇ ਵੀ ਆਰਮਜ਼ ਐਕਟ ਦਾ ਮੁਕਦਮਾ ਦਰਜ ਹੈ ਐਸਐਸਓਸੀ ਅਮਰitsar ਸੋ ਹੈਬਿਚੁਅਲ ਆਫ ਐਂਡਰ ਸੀਗੇ ਇਹਨਾਂ ਦੋਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦੇ ਰਿਮਾਂਡ ਵਧਾ ਕੇ ਜਿਹੜਾ ਇਹਨਾਂ ਦਾ ਵੈਪਨ ਯੂਜ਼ਡ ਹੈ ਉਹ ਰਿਕਵਰ ਕਰਾਂਗੇ ਤੇ ਨਾਲ ਜਿਹੜੀ ਫਾਈਨੈਂਸ਼ੀਅਲ ट्रांजੈਕਸ਼ਨ ਹੋਈ ਹੈ ਜਿਹੜੇ ਕਰਕੇ ਜਿਹੜਾ ਕ੍ਰਾਈਮ ਕੀਤਾ ਸੀਗਾ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਜੀ ਜਿਹੜੇ ਹਥਿਆਰ ਹੈ ਉਹ ਹੀ ਦੱਸਣ ਵਾਲੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਇਹਨਾਂ ਦੇ ਹੈਂਡਲਰਸ ਨੇ ਉਹ ਇਹਨਾਂ ਨੂੰ ਆਪਣੇ ਸਾਥੀਆਂ ਦੇ ਰਾਹੀਂ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਨੇ ਫਿਰ ਇਹ ਵੈਪਨ ਯੂਜ਼ ਕਰਦੇ ਨੇ ਤੇ ਅੱਗੇ ਆਪਣੇ ਸਾਥੀਆਂ ਤੱਕ ਪਹੁੰਚਾ ਦਿੰਦੇ ਨੇ ਸੋ ਉਹ ਜਿਹੜਾ ਪ੍ਰੋਸੈਸ ਹੈ ਉਹਨੂੰ ਅਸੀਂ ਰਿਮਾਰਡ ਦੇ ਤਹਿਤ ਇਨਵੋਲਵ ਐਕਸਪਲੋਰ ਕਰ ਰਹੇ ਹਾਂ ਸਰ ਕਿਨੀ ਫਰौती ਮੰਗੀ ਸੀ ਫਰौती ਇਹਨਾਂ ਕੋਲੋਂ ਜੀ 50 ਲੱਖ ਦੀ ਇਹਨਾਂ ਨੇ ਰਿਮਾਰਡ ਕੀਤੀ ਸੀਗੀ ਅ ਮਹੀਨਾ ਪਹਿਲਾਂ ਜਦੋਂ ਕਾਲ ਆਈ ਸੀ ਉਦੋਂ ਪਰਚਾ ਵੀ ਰਜਿਸਟਰਡ ਸੀਗਾ ਤੇ 1 ਮਹੀਨੇ ਬਾਅਦ ਇਹਨਾਂ ਨੇ ਉੱਧਰ ਉੱਤੇ ਫਾਇਰਿੰਗ ਕਰਾਈ ਸਰ ਡੋਨੀ ਬਲ ਵਾਸਤੇ ਕੰਮ ਕਰਦੇ ਜਾਂ ਪੈਸੇ ਵਾਸਤੇ ਫੇਰ ਵਾਸਤੇ ਕੰਮ ਕਰਦੇ ਨਹੀਂ ਜੋ ਹਜੇ ਤੱਕ ਪ੍ਰਾਇਮਰੀ ਪਨਾ ਫਸਾਈ ਆਇਆ ਕਿ ਇਹ ਡੋਨੀ ਬਲ ਤੇ ਅਮਰ ਖੱਬੇ ਰਾਜਪੂਤਾ ਜਿਹੜਾ ਉਹਨਾਂ ਦੇ ਗੁਰਦੇ ਸੀਗੇ ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਕੀਤਾ ਤੇ ਪੈਸੇ ਵਾਸਤੇ ਇਹ ਸਾਰਾ ਕੰਮ ਲੇਕਿਨ ਉਹਨਾਂ ਵਾਸਤੇ ਡੋਨਾ ਵਾਸਤੇ ਕੀਤਾ ਠੀਕ ਹੈ